ਆਪਣੇ ਖੇਤ ਦੀਆਂ ਵੱਟਾਂ ਦੇ ਬਈ ਇੱਕ ਦਰਖਤ ਲਾਓ ਤੁਸੀਂ, ਨਾ ਉਹਦਾ ਕੋਈ ਫਸਲ ਨੂੰ ਨੁਕਸਾਨ, ਨਾ ਤੁਹਾਨੂੰ ਕੋਈ ਉਹ ਮਤਲਬ ਦਿੱਕਤ ਪਾਉਂਦਾ। ਤੁਹਾਡੀ ਵੱਟਾਂ ਵੱਟਾਂ ਤੇ ਲੱਗੂਗਾ ਤੇ ਤੁਹਾਨੂੰ ਸਾਲ ਦਾ ਘੱਟੋ ਘੱਟ 60,000 ਰੁਪਈਆ ਹੱਸ ਕੇ ਦਊਗਾ। ਤੁਹਾਡੀ ਫਸਲ ਜਿਹੜੀ ਜਿਵੇਂ ਹੁੰਦੀ ਹੈ ਉਵੇਂ ਹੋਊਗੀ। ਆਪਾਂ ਗੱਲ ਕਰਾਂ ਤੂਤ ਦੇ ਦਰਖਤ ਦੀ, ਇਹ ਤੁਸੀਂ ਲਾਉਣਾ ਚਾਹੇ ਤੁਸੀਂ 20 ਫੁੱਟ ਦੇ ਮਤਲਬ 25 ਫੁੱਟ ਦੇ ਲਾ ਦਿਓ, ਚਾਹੇ ਤੁਸੀਂ 2 ਕਿੱਲੇ ਨੇ ਤਾਂ ਦੋ ਵੱਟਾਂ ਤੇ ਲਾ ਦਿਓ, ਵਾਧੂ ਨੇ। ਹੁਣ ਆਪਾਂ 2 ਕਿੱਲਿਆਂ 'ਚ ਜੇਕਰ 40 ਲਾਈਏ ਤਾਂ ਬਹੁਤ ਖੁੱਲੇ ਖੁੱਲੇ ਲੱਗਣਗੇ, ਤਾਂ ਮਤਲਬ ਨੇੜੇ ਨੇੜੇ ਬਹੁਤ ਖੁੱਲੇ ਲੱਗਣਗੇ। ਇੱਕ ਤੂਤ ਆਪਾਂ ਨੂੰ ਇੱਕ ਸਾਲ 'ਚ ਪੰਜ ਟੋਕਰੇ ਘੱਟੋ ਘੱਟ ਦਿੰਦੀ ਦਿੰਦਾ, ਇਦੋਂ ਵੱਧ ਬੇਸ਼ੱਕ ਦੇ, ਇਦੋਂ ਘੱਟ ਦਿੰਦਾ ਨਹੀਂ, ਜ਼ਿੰਮੇਵਾਰੀ ਹੈ। ਇੱਕ ਟੋਕਰਾ ਹੱਸ ਕੇ 300 ਦਾ ਵਿਕਦਾ, ਟੋਕਰੇ ਪੂਰੇ ਨਹੀਂ ਹੁੰਦੇ ਯਾਰ, ਮੇਰੀ ਕਹਿਣ ਦੀ ਗੱਲ ਹੈ। ਬਾਲਣ ਅਲੱਗ ਰਹਿ ਗਿਆ ਇਹ ਚੋਂ। ਹੁਣ ਇੱਕ ਤੂਤ ਲਾ ਲਓ ਵੀ ਤਿੰਨ ਟੋਕਰੇ, ਪੰਜ ਟੋਕਰੇ ਦੇ ਗਿਆ, ਪੰਜ ਟੋਕਰੇ ਹੋ ਗਏ 1500 ਦੇ। 40 40 ਤੂਤਾਂ ਦੇ 60,000 ਦੇ ਟੋਕਰੇ ਹੋਏ ਜੇਕਰ ਆਪਾਂ ਵੇਚੀਏ ਟੋਕਰਾ। ਹੁਣ ਕਈ ਵੀਰ ਕਹਿੰਦੇ ਵਿਕਦਾ ਨਹੀਂ, ਟੋਕਰਾ ਬਈ ਰਹਿੰਦਾ ਨਹੀਂ ਕਿਸੇ ਕੋਲ, ਜਿਨ੍ਹਾਂ ਕੋਲ ਜਿਹੜੇ ਵੇਚਦੇ ਆ ਉਹਨਾਂ ਨੂੰ ਪੁੱਛ ਲਿਓ ਵੀ ਟੋਕਰਾ ਤਾਂ ਪੂਰਾ ਹੀ ਨਹੀਂ ਹੁੰਦਾ। 40 ਦਰਖਤ ਤਾਂ ਖੁੱਲੇ ਖੁੱਲੇ ਲੱਗਣਗੇ ਨਾ ਰਿੰਕੂ?
ਹਾਂ ਬਾਈ, ਬਾਲਣ ਵੀ ਬਚੂਗਾ ਸਰ, 6 ਮਹੀਨੇ ਦਾ ਬਾਲਣ।
ਜੇਕਰ ਆਪਾਂ 40 ਲਾਈਏ ਤਾਂ ਉਰੋਂ ਲੈ ਕੇ ਬਈ ਜਿਵੇਂ ਇੱਕ ਤੂਤ ਉਰੇ ਹੈ, ਇੱਕ ਤੂਤ ਤਾਂ ਇੰਨੀ ਸਾਰੇ ਦੂਰ ਲੱਗੂਗਾ, ਫੇਰ 40 ਲੱਗਣਗੇ, ਵੀ ਬਹੁਤ ਜ਼ਿਆਦਾ ਖੁੱਲੇ ਲੱਗਣਗੇ, ਫਸਲ ਨੂੰ 1% ਨੁਕਸਾਨ ਨਹੀਂ।
10 ਤਾਂ ਯਾਰ ਇੱਕ ਤੂਤ ਦੰਦੀ ਹੈ ਬਾਈ, ਪੰਜ ਤਾਂ ਆਪਾਂ ਊਂ 10 ਕਹਿਤਾ।
ਪੰਜ ਘੱਟੋ ਘੱਟ ਕਿਹਾ।
10 ਪਲੱਸ ਹੀ ਦਿੰਦਾ ਹੈ, ਘੱਟ ਨਹੀਂ ਦਿੰਦਾ।
60,000 40 ਤੂਤ ਆਪਾਂ ਕਿਹਾ ਤਾਂ ਇਦੋਂ ਵੱਧ ਹੀ ਦੇਣਗੇ, ਇਦੋਂ ਘੱਟ 1% ਨਹੀਂ, ਇੰਨਾ ਕੋਈ ਰੇਹ ਸਪਰੇ ਕੁਛ ਨਹੀਂ।
6 ਮਹੀਨੇ ਦਾ ਬਾਲਣ ਨਾਲੇ।
ਠੀਕ ਹੈ, ਲੇਬਰ ਆ ਉਹਦੇ ਵਿੱਚ, ਮੰਨ ਲੈ ਜਿਹੜੀ ਟੋਕਰੇ ਬਣਵਾਵਾਂਗੇ ਆਪਾਂ, ਕੱਲੀ ਲੇਬਰ ਆ।
ਹਾਂ।